ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਸੁਣਾਓ ਕੀ ਹਾਲ ਚਾਲ ਆ? ਬਹੁਤ ਗਰਮੀ ਆ ਤੇ ਅੱਜ ਅਸੀਂ ਚੱਲੇ ਆ ਘੁੰਮਣ। ਤੇ ਗਰਮੀ ਕਰਕੇ ਮੈਂ ਬਣਾ ਲਿਆ ਸੀ ਜੂੜਾ। ਤੇ ਅੱਜ ਅਸੀਂ ਚੱਲੇ ਅਮਿਤੋਜ ਦੇ ਘਰ। ਅਮਿਤੋਜ ਹੈ ਵਰੁਣ ਦਾ ਫਰੈਂਡ, ਠੀਕ ਹੈ ਨਾ? ਛੁੱਟੀਆਂ ਪਈਆਂ ਸੀ ਤੇ ਇੱਕ ਦੂਜੇ ਨੂੰ ਰੋਜ਼ ਫੋਨ ਤੇ ਕਹਿੰਦੇ ਸੀ, ਆ ਜਾ, ਮਿਲ ਜਾ ਮੈਨੂੰ ਆ ਕੇ। ਤੇ ਅੱਜ ਫਾਈਨਲੀ ਉਹਨਾਂ ਨੂੰ ਮੈਂ ਲੈ ਕੇ ਚੱਲੀ ਆ। ਤੇ ਇੱਧਰ ਵਰੁਣ ਰੈਡੀ ਹੋ ਕੇ ਸਾਈਕਲ ਤੇ ਲੈ ਰਿਹਾ ਸੀ ਝੂਟੇ। ਮੈਂ ਕਹਿਣ ਵੀ ਰਹੀ ਸੀ ਉਹਨੂੰ ਕਿ ਬਹੁਤ ਧੁੱਪ ਆ, ਬਾਹਰ ਨਾ ਜਾ ਵਿਹੜੇ 'ਚ, ਪਰ ਬੱਚੇ ਕਿੱਥੇ ਹਟਦੇ ਆ। ਆਹ ਵੇਖੋ, ਤੁਹਾਡੇ ਬੱਚੇ ਵੀ ਐਵੇਂ ਕਰਦੇ ਆ? ਕਿਵੇਂ ਝੂਟੇ ਲਈ ਜਾਣ ਡਿਆ ਹੈ, ਹਨਾ? ਕਿਉਂਕਿ ਸਾਈਕਲ ਵੀ ਇੱਕ ਦਿਨ ਪਹਿਲਾਂ ਲਿਆਂਦਾ ਸੀ ਅਸੀਂ, ਸਾਈਕਲ ਦਾ ਵੀ ਬੜਾ ਚਾਅ ਸੀ ਤੇ ਬਾਹਰ ਗਰਮੀ ਵੀ ਬੜੀ ਸੀ, ਪਰ ਫਿਰ ਵੀ ਝੂਟੇ ਲਈ ਜਾ ਰਿਹਾ ਸੀ। ਇੱਧਰ ਸ਼ੂਜ਼ ਵੀ ਇਹਨੇ ਪਾਏ ਹੋਏ ਸੀ ਨਵੇਂ। ਆਹ ਵਾਲੇ ਸ਼ੂਜ਼ ਜਿਹੜੇ ਆ ਮੈਂ ਇਹਨੂੰ ਮੀਸ਼ੋ ਤੋਂ ਮੰਗਵਾ ਕੇ ਦਿੱਤੇ ਸੀ, ਬਹੁਤ ਵਧੀਆ ਚੀਜ਼ ਆਉਂਦੀ ਆ। ਆਹ ਵੇਖੋ ਸ਼ੂਜ਼ ਕਿੰਨੇ ਪਿਆਰੇ ਨੇ। ਤੇ ਮੈਂ ਵੀ ਕਾਫੀ ਸਮਾਨ ਮੰਗਵਾਉਂਦੀ ਮੀਸ਼ੋ ਤੋਂ, ਬਹੁਤ ਵਧੀਆ ਆਉਂਦਾ, ਤੁਸੀਂ ਵੀ ਜ਼ਰੂਰ ਮੰਗਾਇਆ ਕਰੋ, ਠੀਕ ਹੈ ਨਾ? ਤੇ ਇੱਧਰ ਇਹਨੇ ਗਲ ਵਿੱਚ ਪਾਈ ਸੀ ਚੈਨੀ ਤੇ ਐ ਪੂਰਾ ਟੌਰ ਸ਼ੋਰ ਕੱਢ ਕੇ ਤੇ ਚੱਲਿਆ। ਜੇ ਕੜੇ ਇਹਨੇ ਅੰਦਰ ਰੱਖੇ, ਜਾਣ ਲੱਗਿਆ ਇਹਨੇ ਕੜੇ ਵੀ ਪਾਉਣੇ ਆਪਣੇ। ਤੇ ਪੂਰਾ ਰੈਡੀ ਹੋ ਹਾ ਕੇ ਫਿਰ ਇਹਨੇ ਜਾਣਾ ਆਪਣੇ ਦੋਸਤ ਦੇ ਘਰ। ਇੱਧਰ ਹੋਣ ਲੱਗਾ ਅੰਦਰ ਐਂਟਰ ਹੋਣ, ਠੀਕ ਆ। ਉਸ ਤੋਂ ਬਾਅਦ ਅਰੁਣ ਵੀ ਆ ਗਿਆ ਆਪਣੇ ਘਰੋਂ ਤਿਆਰ ਹੋ ਕੇ, ਮੂੰਹ ਮਾਂਹ ਬੱਧਾ ਹੀ ਉਹਨੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ। ਤੇ ਆਹ ਵੇਖੋ ਜੀ, ਉਹਨੇ ਵੀ ਯੈਲੋ ਪਰਨਾ ਬੰਨ੍ਹ ਲਿਆ ਮੂੰਹ ਤੇ, ਪਿੱਛੇ ਵਰੁਣ ਵੀ ਤੁਰਿਆ ਜਾਣ ਡਿਆ। ਤੇ ਇੱਧਰ ਮੈਂ ਵੀ ਹੁਣ ਲੱਗੀ ਨਿਕਲਣ ਬਾਹਰ, ਤੇ ਗਰਮੀ ਬਹੁਤ ਹੀ। ਆਹ ਵੇਖੋ ਧੁੱਪ ਜਦੋਂ ਪਈ ਇੱਕਦਮ ਅੱਖਾਂ ਹੀ ਬੰਦ ਹੋ ਗਈਆਂ, ਸੂਰਜ ਹੀ ਪੂਰਾ ਜ਼ੋਰਾਂ ਤੇ ਲਿਸ਼ਕ ਰਿਹਾ ਸੀ ਤੇ ਪੂਰੀ ਅੱਤ ਦੀ ਗਰਮੀ ਸੀ। ਤੇ ਪਿੱਛੇ ਉਹਨਾਂ ਮੂੰਹ ਬੱਧੇ ਹੋਏ ਆ ਗਰਮੀ ਤੋਂ ਬਚਣ ਲਈ। ਫਿਰ ਆਪਾਂ ਰਸਤੇ 'ਚ ਰੁਕੇ ਪੈਟਰੋਲ ਪੰਪ ਤੇ, ਤੇ ਅਸੀਂ ਪਵਾਇਆ ਫਿਰ ਪੈਟਰੋਲ। ਇੱਧਰ ਪੈਟਰੋਲ ਪਵਾ ਕੇ ਅਸੀਂ, ਆਹ ਵੇਖੋ ਵਰੁਣ ਜਿਹੜਾ ਪਿੱਛੇ ਬੈਠਾ ਆ, ਤੇ ਮੈਂ ਥੋੜ੍ਹੀ ਦੇਰ ਉਤਰ ਕੇ ਫਿਰ ਮੈਂ ਕਿਹਾ ਚੱਲ ਵੀਡੀਓ ਬਣਾ ਲੈਂਦੇ ਹਾਂ। ਇੱਧਰ ਪੈਟਰੋਲ ਪੈਟਰੋਲ ਪਵਾ ਕੇ ਫਿਰ ਆਪਾਂ ਚੱਲੇ ਹਾਂ ਪੈਟਰੋਲ ਪੰਪ ਤੋਂ ਤੁਰੇ। ਤੇ ਇੱਧਰ ਆਪਾਂ ਅਜਨਾਲਾ ਡੇਰਾ ਬਾਬਾ ਨਾਨਕ ਦੇ ਰੋਡ ਤੇ ਇੱਧਰ ਹੈਗਾ, ਆਹ ਵੇਖੋ ਫਤਿਹਗੜ੍ਹ ਚੂੜੀਆਂ ਪੁਰਾਣਾ ਅੱਡਾ। ਇੱਥੋਂ ਆਪਾਂ ਲੱਗੇ ਐਂਟਰ ਹੋਣ ਤੇ ਅਸੀਂ ਜਾਣਾ ਹੈ ਫਤਿਹਗੜ੍ਹ ਚੂੜੀਆਂ। ਉੱਥੇ ਪਹੁੰਚ ਕੇ ਆਪਾਂ ਉਹਨਾਂ ਲਈ ਕਰਵਾਏ ਕੇਲੇ ਪੈਕ। ਉਸ ਤੋਂ ਬਾਅਦ ਅਸੀਂ ਉਹਨਾਂ ਦੇ ਘਰ ਕੀਤੀ ਐਂਟਰੀ। ਆਹ ਹੈਗਾ ਅਮਿਤੋਜ ਕਾ ਘਰ। ਚਲੋ ਆਓ ਤੁਹਾਨੂੰ ਅਮਿਤੋਜ ਕੇ ਘਰ ਦਾ ਹੋਮ ਟੂਰ ਕਰਵਾਈਏ। ਉਹਨਾਂ ਦੇ ਦੋ ਪੋਰਸ਼ਨ ਆ, ਆਹ ਹੈਗਾ ਇਹ ਨੀਚੇ ਵਾਲਾ ਪੋਰਸ਼ਨ। ਚਲੋ ਆਓ ਫਿਰ ਘੁੰਮੋ ਤੇ ਆਰਾਮ ਨਾਲ ਉਹਨਾਂ ਦਾ ਘਰ ਵੇਖੋ ਸਾਰੇ ਜਣੇ, ਬਹੁਤ ਵਧੀਆ ਬਣਿਆ ਹੋਇਆ ਹੈ। ਆਹ ਨੀਚੇ ਆ ਉਹਦੀ ਹੈਗੀ ਅਮਿਤੋਜ ਦੀ ਭੂਆ, ਨਾਲ ਛੋਟਾ ਬੇਬੀ ਉਹਨਾਂ ਦਾ। ਆਹ ਸਾਰਾ ਹੈਗਾ ਨੀਚੇ ਦਾ ਪੋਰਸ਼ਨ ਉਹਨਾਂ ਦਾ। ਇੱਧਰ ਉਹਨਾਂ ਰੁੱਖ ਵੀ ਲਗਾਏ ਹੋਏ ਨੇ।
ਆਹ ਵੇਖੋ ਜੀ ਰੁੱਖ। ਤੇ ਇੱਧਰ ਉਹਨਾਂ ਦੇ ਤਾਈ ਜੀ ਖੜੇ ਸੀ, ਉਹਨਾਂ ਨੂੰ ਮਿਲੇ ਆਪਾਂ। ਫਿਰ ਉੱਪਰ ਗਏ, ਉੱਪਰ ਉਹ ਵੇਖੋ ਵਿਕਰਮ ਸਾਡਾ ਡਈ ਇੰਤਜ਼ਾਰ ਕਰਨ, welcome ਲਈ ਖੜੀ ਆ ਤੇ ਹੱਥ 'ਚ ਫੜਿਆ ਗਲਾਸ, ਪਤਾ ਨਹੀਂ ਉਹਦੇ ਵਿੱਚ ਹੁਣ ਚਾਹ ਆ ਕਿ ਪਾਣੀ ਆ। ਤੇ ਪੁੱਠੇ ਪੈਰਾਂ ਤੁਰੀ ਜਾਣ ਡਈ ਆ ਉੱਪਰ ਨੂੰ ਤੇ ਕਹਿੰਦੀ ਆਓ ਤੇ ਪਹਿਲਾਂ ਸਾਡੇ ਘਰ ਦਾ ਹੋਮ ਟੂਰ ਕਰਾਓ।
ਚਲੋ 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 ਜੀ।
ਆਹ ਲਓ, ਤੇ ਆਪ ਤੂੰ ਚਾਹ ਪੀ ਜਾਣ ਡਈ ਆ। ਤੇ ਇੱਧਰ ਫਿਰ ਮੈਂ ਮਾਰੀ ਐਂਟਰੀ, ਸਾਹਮਣੇ ਉਹਨਾਂ ਦੇ ਸ਼ੀਸ਼ਾ ਲੱਗਾ ਸੀ, ਪਹਿਲਾਂ ਸ਼ੀਸ਼ੇ ਵਿੱਚ ਵੇਖਿਆ, ਉੱਥੇ ਜਾ ਕੇ ਕੀਤੀ ਬਾਏ। ਤੇ ਪਿੱਛੇ ਵਿਕਰਮ ਆ, ਉਹ ਘੁੰਮ ਰਹੀ ਆ। ਤੇ ਨਾਲ ਹੀ ਇਹਨਾਂ ਦੀ ਸੀ ਕਿਚਨ, ਤੇ ਕਿਚਨ ਦੀ ਪਹਿਲਾਂ ਕਰੋ ਐਂਟਰੀ ਤੇ ਵੇਖੋ ਕਿੰਨੀ ਵਧੀਆ ਸੀ। ਕੇਲੇ ਉਹਨਾਂ ਪਹਿਲਾਂ ਹੀ ਰੱਖੇ ਹੋਏ ਸੀ ਤੇ ਅਸੀਂ ਫਿਰ ਕੇਲੇ ਖਰੀਦ ਲਿਆਂਦੇ ਸੀ। ਆ ਉਹਨਾਂ ਦੀ ਹੈਗੀ ਕਿਚਨ ਦੇ ਬਾਹਰ ਸਾਈਡ ਉਹਨਾਂ ਜਗ੍ਹਾ ਛੱਡੀ ਹੋਈ ਸੀ ਓਪਨ।
ਠੀਕ ਹੈ, ਸਾਰੀ ਹੁਣ ਫਿਰ ਬਣਾ ਲੈ।
ਤੇ ਆ ਨਾਲ ਹੀ ਕਿਚਨ ਦੇ ਨਾਲ ਹੀ ਇੱਕ ਰੂਮ ਬਣਾਇਆ ਉਹਨਾਂ ਨੇ ਤੇ ਉੱਥੇ ਲਗਾਈ ਬੜੀ ਸੋਹਣੀ ਬਾਬਾ ਜੀ ਦੀ ਤਸਵੀਰ। ਕਰੋ ਦਰਸ਼ਨ ਬਾਬਾ ਜੀ ਦੀ ਤਸਵੀਰ ਦੇ। ਤੇ ਇੱਧਰ ਨਾਲ ਦਰਵਾਜ਼ਾ ਹੀ, ਫਿਰ ਦਰਵਾਜ਼ਾ ਮੈਂ ਕੀਤਾ ਓਪਨ ਤੇ ਬਾਹਰਲੀ ਸਾਈਡ ਤੇ ਆਖੋ ਕਿੰਨਾ ਵਧੀਆ ਵਿਊ ਉਹਨਾਂ ਦਾ।
ਵਾਓ।
ਇੱਧਰ ਉਹਨੇ ਥੋੜ੍ਹੇ ਜਿਹੇ ਗਮਲੇ ਵਗੈਰਾ ਰੱਖੇ ਹੋਏ ਸੀ, ਵਿੱਚ ਫੁੱਲ ਖਿੜੇ ਹੋਏ ਸੀ। ਆਹ ਵੇਖੋ ਦੁਪਹਿਰ ਬੂਟੀ ਖਿੜੀ ਸੀ। ਆਹ ਸਾਹਮਣੇ ਉਹਨਾਂ ਦੇ ਇੱਕ ਬਹੁਤ ਸੋਹਣਾ ਘਰ ਬਣਿਆ ਹੋਇਆ ਹੈ।
ਆਹੋ।
ਇੰਨੀ ਗਰਮੀ ਫਿਰ ਹੀ ਵੇਖੋ ਆਵਾਜਾਈ ਲੱਗੀ ਹੋਈ ਹੈ, ਕੋਈ ਆ ਰਿਹਾ ਕੋਈ ਜਾ ਰਿਹਾ ਨੀਚੇ। ਉਨੀ ਦੇਰ ਨੂੰ ਵਿਕਰਮ ਲੈ ਕੇ ਆਈ ਸਾਡੇ ਲਈ ਫਿਰ ਠੰਡਾ ਕੋਲਡ ਡਰਿੰਕ ਲੈ ਆਈ।
ਉਹਦੇ ਚ ਖੇਡਿਓ ਕੀ ਉਹਨੂੰ ਸਵਿਮਿੰਗ ਪੂਲ ਚ।
ਵਰੁਣ ਵੀ ਲੰਮੇ ਪੈ ਰਿਹਾ ਸੀ, ਕਦੀ ਬਹਿ ਕੇ ਪੀਣ ਡਿਆ ਸੀ। ਇੱਧਰ ਅਮਿਤੋਜ ਲੱਗਾ ਸੀ ਟੈਬ ਨਾਲ ਖੇਡਣ, ਅਸੀਂ ਵੀ ਫਿਰ ਪੀਤੀ ਕੋਲਡ ਡਰਿੰਕ। ਫਿਰ ਉਸ ਤੋਂ ਬਾਅਦ ਅਸੀਂ ਸਾਰਿਆਂ ਨੇ ਕਿਹਾ ਕਿ ਚਲੋ ਕੁਛ ਹੁਣ ਟਾਈਮ ਪਾਸ ਲਈ ਕਰੀਏ, ਤੇ ਆਪਾਂ ਥੋੜ੍ਹੀ ਦੇਰ ਸਾਰਿਆਂ ਨੇ ਖੇਡੀ ਤਾਸ਼, ਕਿਉਂਕਿ ਅਮਿਤੋਜ ਕੋਲ ਤਾਸ਼ ਹੀ, ਕਹਿੰਦਾ ਚਲੋ ਫਿਰ ਖੇਡੀਏ।
ਉੱਤੇ ਖੱਟੀ ਜਿਹੀ ਘੁੱਗੀ ਆ ਜਾਣੀ ਆ। ਤੇ ਇਹਦਾ ਮਤਲਬ ਵੀਡੀਓ ਬਣਦੀ ਪਈ ਆ।
ਅਸੀਂ ਸਾਰਿਆਂ ਨੇ ਇੱਕ ਵਾਰੀ ਲਾਈ ਤਾਸ਼ ਦੀ। ਇੱਧਰ ਮੈਂ ਕੀਤੀ ਬਾਏ, ਇੱਧਰ ਉਹਦੀ ਭੂਈ ਖੇਡ ਰਹੀ ਸੀ, ਨਾਲ ਉਹਨਾਂ ਦਾ ਬੇਬੀ ਸੀ ਛੋਟਾ ਜਿਹਾ। ਤੇ ਅਸੀਂ ਸਾਰਿਆਂ ਨੇ ਖੂਬ ਕੀਤਾ ਇੰਜੋਏ ਉਹਨਾਂ ਦੇ ਘਰ ਜਾ ਕੇ। ਉਹ ਅਮਿਤੋਜ ਦੀ ਦਾਦੀ ਮੰਮਾ ਵੀ ਬੈਠੇ ਲਾਗੇ, ਉਹ ਵੀ ਵੇਖਣ ਡੇ ਆ, ਕਹਿੰਦੇ ਅੱਜ ਬੜੀ ਰੌਣਕ ਲੱਗੀ ਆ ਕਿ ਅਮਿਤੋਜ ਦਾ ਫਰੈਂਡ ਆਇਆ ਵਰੁਣ। ਕਿਉਂਕਿ ਇਹ ਘਰ ਵਿੱਚ ਵੀ ਆਪਸ ਵਿੱਚ ਗੱਲਾਂ ਕਰਦੇ ਰਹਿੰਦੇ ਆ ਨਾ।
ਹੂੰ।
ਉਸ ਤੋਂ ਬਾਅਦ ਫਿਰ ਵਿਕਰਮ ਲਿਆਈ ਸਾਡੇ ਲਈ ਚਾਹ, ਚਾਹ ਦੇ ਵਿੱਚ ਲੈ ਕੇ ਆਈ ਫਿਰ ਉਹ ਫੁੱਲਵੜੀਆਂ, ਬਿਸਕਿਟ ਤੇ ਚਾਹ।
ਚੱਲ ਪੀ ਲੋ ਚਾਹ ਫਿਰ।
ਬੱਚਿਆਂ ਨੇ ਮਜ਼ੇ ਨਾਲ ਖਾਧੀਆਂ ਫੁੱਲਵੜੀਆਂ, ਨਾਲ ਪੀਤੀ ਚਾਹ।
Hello guys, bye bye. ਇਹ ਆ ਗਿਆ ਆ ਗਿਆ ਗਿਆ
ਅਸੀਂ ਵੀ ਚਾਹ ਚੂਹ ਪੀ ਕੇ ਇੱਧਰ ਆ ਬਹਿ ਗਈ ਮੈਡਮ।
ਮੈਨੂੰ ਵਿੱਚ ਲੈ ਲੈ।
ਹਾਂ,
ਮੈਂ ਤੇ ਹੋਰ।
ਉਸ ਤੋਂ ਬਾਅਦ ਥੋੜ੍ਹੀ ਦੇਰ ਮਸਤੀ ਕੀਤੀ।
ਚਲੋ।
हेलो गाइस, आज हम गिफ्ट खाएंगे पटीसा।
ਚਾਹ ਵਰੁਣ ਫੇਰ ਪੈ ਗਿਆ ਲੰਮੇ। ਅਮਿਤ ਉੱਤੋਂ ਦੀ ਫੜੀ ਜਾਂਦਾ ਫੁੱਲਵੜੀਆਂ, ਕਹਿੰਦਾ ਖਾਓ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਵੇਲਾ ਨਾ ਫਰਿੱਜ ਵਿੱਚ ਪਾਣੀ ਵਾਲੀ ਬੋਤਲ ਪਈ ਨਾ ਨਿੱਕੀ ਜਿਹੀ, ਮੇਰਾ ਪੁੱਤ ਬਣ ਗਿਆ।
ਆਹ ਵੇਖੋ ਵੇਸਣ ਦਾ ਭੁੱਲ ਗਿਆ ਚੇਤਾ, ਚਾਹ ਚੂਹ ਪੀ ਲਈ ਤੇ ਮਗਰੋਂ ਕਹਿੰਦੀ ਹੱਸੀ ਜਾਂਦੀ ਸੀ, ਕਹਿੰਦੀ ਵੇਸਣ ਤੇ ਹੁਣ ਚੇਤੇ ਭੁੱਲ ਗਿਆ। ਹੁਣ ਫਿਰ ਬਾਅਦ ਵਿੱਚ ਲੈ ਕੇ ਆਈ ਵੇਸਣ, ਵੇਸਣ ਬੜਾ ਟੇਸਟੀ ਸੀ। ਫਿਰ ਉਹਨੇ ਕਿਚਨ 'ਚ ਜਾ ਕੇ ਚਟਨੀ ਦੀ ਕੀਤੀ ਤਿਆਰੀ। ਇੱਧਰ ਇਮਲੀ ਨੂੰ ਡਈ ਆ ਉਹ ਪੁਣਨ, ਖੱਟੀ ਇਮਲੀ ਪਾਉਣ ਲੱਗੀ ਆ। ਪਿਆਜ਼ ਆ, ਪੁਦੀਨਾ ਆ, ਮਿਰਚਾਂ ਹਰੀਆਂ, ਤੇ ਨਾਲ ਵੀ ਥੋੜ੍ਹੀ ਜਿਹੀ ਉਹਨੇ ਪਾਈ ਸੀ ਖੰਡ। ਤੇ ਇੱਧਰ ਫਿਰ ਚਟਨੀ ਲੱਗੀ ਸੀ ਬਣਨ।
ਮੇਰੀ ਤੇ ਨੀ ਵਿੱਚ ਲੈਣ ਡਈ।
ਠੀਕ ਹੈ ਨਾ, ਲੱਗੀ ਮਿਰਚਾਂ ਕੱਟਣ।
ਤੂੰ ਮਰਜ਼ੀ ਆ, ਮੈਨੂੰ ਨਾ ਲਈ ਵਿੱਚ।
ਆ ਕੱਟਤੀਆਂ ਮਿਰਚਾਂ।
ਕੋਈ ਗੱਲ ਨਹੀਂ।
ਇੱਧਰ ਚਟਨੀ ਬਣ ਕੇ ਹੋ ਗਈ ਤਿਆਰ।
ਇੱਧਰ ਤਿਆਰ ਹੋ ਗਈ ਪੋਤਿਆਂ ਦੀ ਚਟਨੀ, ਵਿੱਚ ਪਾਈ ਖੱਟੀ ਇਮਲੀ, ਖੰਡ, ਪਿਆਜ਼, ਮਿਰਚ ਪੁਦੀਨਾ।
ਚਟਨੀ ਇੱਕ ਫਿਰ ਬੋਲ ਵਿੱਚ ਕੱਢ ਲਈ ਉਹਨੇ ਬੋਇਲ 'ਚ। ਆਹ ਵੇਖੋ ਜੀ, ਕੌਲੀ 'ਚ ਕੱਢ ਕੇ ਚਟਨੀ ਹੁਣ ਉਹਨੇ ਰੱਖ ਦੇਣੀ ਆ ਫਰਿੱਜ 'ਚ। ਚਟਨੀ ਵੈਸੇ ਨਾ ਬੜੀ ਟੇਸਟੀ ਬਣੀ ਸੀ, ਬਹੁਤ ਮਜ਼ਾ ਆਇਆ ਸੀ ਚਟਨੀ ਦਾ ਰੋਟੀ ਨਾਲ ਖਾਣ ਦਾ।
ਇੱਧਰ ਤਿਆਰੀ ਹੋਣ ਦੀ ਨਾਲ ਪੂੜੀਆਂ ਬਣਾਉਣ ਦੀ।
ਬੱਚੇ ਕਹਿੰਦੇ ਆਪਾਂ ਛੋਲੇ ਪੂੜੀਆਂ ਖਾਣੇ ਆ, ਤੇ ਇੱਧਰ ਛੋਟਾ ਜਿਹਾ ਬੇਬੀ ਵੇਖੋ ਆਟੇ 'ਚ ਡਿਆ ਕਿ ਮੈਂ ਪੂੜੀਆਂ ਬਣਾਉਣੀਆਂ।
ਮੈਂ ਪੂੜੀਆਂ ਬਣਾਉਣ ਲੱਗਾ।
ਇੱਧਰ ਗਰਮੀ 'ਚ ਵਿਕਰਮ ਨੂੰ ਪਾਇਆ ਵਕਤ ਤੇ ਗਰਮੀ 'ਚ ਫਿਰ ਡਾਇਆ ਇਹਨੂੰ ਪੂੜੀਆਂ ਬਣਾਉਣ।
ਕਰਨਾ ਲੱਗ ਪੂੜੀਆਂ ਕਰਦਾ ਏ।
ਬਣਨ ਡੀਆਂ ਪੂੜੀਆਂ, ਕਿਉਂਕਿ ਵਰੁਣ ਕਹਿੰਦਾ ਮੈਂ ਛੋਲੇ ਪੂੜੀਆਂ ਖਾਣੇ ਆ।
ਪਰੇ ਹੋਇਆ ਬੋਲਣਾ ਹੀ ਮਾਤਾ।
ਤੇ ਫਿਰ ਇੱਧਰ ਭੂਈ ਉਹਦੀ ਗਈ ਆਟਾ ਗੁੰਨਣ।
ਹੋਰ
ਇੱਧਰ ਆ ਵੇਖੋ ਆਟੇ ਨਾਲ ਡਿਆ ਖੇਡਣ ਇਹ ਵੀ। ਤੇ ਇੱਧਰ ਮੈਂ ਫਿਰ ਵੇਖੋ ਇੰਤਜ਼ਾਰ ਕਰਨ ਡਈ ਵੀ ਕਦੋਂ ਪੂੜੀਆਂ ਬਣਨੀਆਂ ਤੇ ਕਦੋਂ ਫਿਰ ਖਾਈਏ, ਮਜ਼ਾ ਆਵੇ। ਸਾਰੇ ਲਾਏ ਕੰਮ ਤੇ ਦੁਪਹਿਰੇ ਜਾ ਕੇ ਆਪਾਂ ਇਹਨਾਂ ਦੇ ਘਰ ਹਨਾ।
ਆਹੋ, ਬੜੀਆਂ ਗੱਲਾਂ ਕਰਦਾ ਸੀ, ਮੈਂ ਕਿਹਾ ਗੁੰਦਾ ਨਹੀਂ ਇਹ।
ਬੜਾ ਮਜ਼ਾ ਆਇਆ ਵੈਸੇ ਕੱਲ੍ਹ ਜਾਣ ਦਾ।
ਆਹ ਤੁਹਾਡਾ ਬੇਟਾ।
ਉਸ ਤੋਂ ਬਾਅਦ ਫਿਰ ਪੂੜੀਆਂ ਪਾੜੀਆਂ ਬਣਾ ਕੇ ਅਸੀਂ ਲੈ ਆਏ ਸਾਰੇ ਜਾਣੇ ਇੱਕੋ ਵਾਰੀ।
ਆਹੋ।
ਆਹ ਵੇਖੋ, ਚਪਾਤੀ ਬਾਕਸ ਵਿੱਚ ਰੱਖ ਲਈਆਂ ਆਪਾਂ ਪੂੜੀਆਂ ਤੇ ਵਿਕਰਮ ਨੇ ਪਲੇਟ ਲਾਤੀ ਮੇਰੀ, ਨਾਲ ਰੱਖਤੀ ਚਣਿਆਂ ਦੀ ਸਬਜ਼ੀ, ਨਾਲ ਚਟਨੀ
ਖਾ ਲਈ ਮੈਂ ਸਭ ਬਣਾਈ ਆ। ਰੋਟੀ ਕਰਦਾ।
ਤੇ ਨਾਲ ਰੱਖੀਆਂ ਅਸੀਂ ਡੱਬੇ 'ਚ ਪੂੜੀਆਂ। ਹੁਣ ਅਸੀਂ ਲੱਗੇ ਹਾਂ ਖਾਣ। ਆਹ ਵੇਖੋ, ਲੱਗ ਗਈਆਂ ਪਲੇਟਾਂ, ਸਾਰੇ ਜਾਣੇ ਬਹਿ ਗਏ ਆਪਾਂ ਖਾਣ ਲਈ।
ਚਾਹ ਦਾ ਟਾਈਮ ਆਇਆ ਨਾ।
ਸਬਜ਼ੀ ਮੈਂ ਥੋੜੀ ਪਾ ਲੈਂਦੀ ਇਹਨੂੰ ਆ। ਇਹਨੂੰ ਪਾ ਦੇ ਪਾ ਲਾ ਤੂੰ।
ਨਹੀਂ ਨਹੀਂ, ਵਾਧੂ ਦੀਦੀ।
ਹਾਂਜੀ, ਤੇ ਉਹ ਇਹਨਾਂ ਦਾ ਬੈਠਾ ਹੋਇਆ ਸੀ ਉੱਧਰ ਡਾਇਨਾਸੌਰ ਵੀ।
ਤੁਹਾਨੂੰ ਥੋੜ੍ਹੀ ਦੇਣਾ ਜੇ।
ਚਲੋ ਤੁਹਾਨੂੰ ਵਿਖਾ ਲਈਏ।
ਆ ਚਮਚੇ ਨਾਲ ਮੈਨੂੰ ਚਟਨੀ ਵੀ ਪਾ ਦੇ ਥੋੜਾ ਜਿਹਾ।
ਚਲੋ ਜੀ, ਆਹ ਵੇਖ ਲਓ, ਹੋਰ
ਆਹੋ।
ਚਮਚੇ ਆਪਣੇ ਵੱਲੋਂ ਵੀ ਲਾ ਲੈ।
ਸਬਜ਼ੀ ਪਾਈ ਜਾਂਦੇ। ਮੈਂ ਤਾਂ ਕਿਹਾ ਰਹਿਣ ਦਿਓ, ਥੋੜ੍ਹੀ ਥੋੜ੍ਹੀ ਰਹਿਣ ਦਿਓ।
ਚਲ ਖਾ ਹੁਣ ਗਰਮ ਗਰਮ ਪੂੜੀਆਂ, ਉਧਰ ਵੇ ਪਰਲਾ।
ਉੱਧਰ ਬੈਠਾ ਹੁਣ ਵੇਖਿਓ, ਵਿਕਰਮ ਨੇ ਉਹਨੂੰ ਕਹਿਣਾ ਚੱਲ ਤੂੰ ਵੀ ਖਾ ਲਾ। ਲੱਗੀ ਜੇ ਵਿਕਰਮ ਚੁੱਕਣ ਉਹਨੂੰ। ਚੱਲ ਵਿਕਰਮ ਚੁੱਕ ਲਾ, ਚੁੱਕ ਲਾ, ਚੁੱਕ ਲਾ, ਚੁੱਕ ਲਾ।
ਉਹੀ ਵੇਲਾ ਅਸਲੀ ਦੱਸਦਾ ਜਿਹੜਾ।
ਉਹ ਚੁੱਕ ਲਿਆ ਜੇ ਤੇ ਹੁਣ ਖਵਾਲੂਗੀ ਉਹਨੂੰ ਪੂੜੀ।
ਲੈ ਮੈਨੂੰ ਖਵਾ ਹੁਣ ਥੋੜੀ। ਲੈ ਵੀ ਪੂਰੀ ਗੱਲ।
ਆ ਲਓ, ਕਾਫੀ ਆਪਾਂ ਮਸਤੀ ਕੀਤੀ ਵੈਸੇ, ਇਹਨਾਂ ਵੀ ਕਾਫੀ ਸਾਰੀਆਂ ਫੋਟੋ ਫੋਟੋ ਖਿਚਾਈਆਂ ਸੀ।
ਆਹ ਵੇਲਾ ਖਾ ਲੈਣੀ ਉਹਨੇ ਸੱਚੀ ਸਾਰੀ ਮੁੜ ਕੇ।
ਰੋਟੀ ਰਾਟੀ ਖਾ ਕੇ ਫਿਰ ਆਪਾਂ ਲੱਗੇ ਹੀ ਵਾਪਸ ਆਉਣ ਤੇ ਫਿਰ ਆਪਾਂ ਪਾਈਆਂ ਜੱਫੀਆਂ ਇੱਕ ਦੂਜੇ ਨੂੰ ਤੇ ਲੱਗੇ ਹਾਂ ਘਰ ਵਾਪਸ ਆਉਣ। ਤੇ ਅਸੀਂ ਫਿਰ ਖੋਲ੍ਹ ਲਿਆ ਪੌੜੀਆਂ ਦਾ ਦਰਵਾਜ਼ਾ ਤੇ ਫਿਰ ਅਸੀਂ ਆ ਰਹੇ ਸੀ ਨੀਚੇ ਹੁਣ, ਕਿਉਂਕਿ ਆਪਾਂ ਆਏ ਸਵੇਰੇ ਦਸ ਵਜੇ ਤੇ ਸ਼ਾਮੀ ਛੇ ਵਜੇ ਚੱਲੇ। ਹੁਣ ਪੂਰਾ ਦਿਨ ਇਹਨਾਂ ਘਰ ਰਹੇ ਹਾਂ, ਪੂਰਾ ਦਿਨ ਮਸਤੀ ਕੀਤੀ, ਬਹੁਤ ਮਜ਼ਾ ਆਇਆ। ਚਲੋ ਜੀ, ਹੁਣ ਆਪਾਂ ਲੱਗੇ ਹਾਂ ਪੌੜੀਆਂ ਤੋਂ ਨੀਚੇ ਉਤਰਨ।
ਬੜਾ ਮਜ਼ਾ ਆਇਆ ਅੱਜ।
ਆਹ ਵੇਖੋ ਜੀ, ਸਟੈਪ ਨਾਲ ਸਟੈਪ ਮਿਲਦੇ ਹੋਏ ਸਾਡੇ ਦੋਵਾਂ ਦੇ ਤੇ ਆਪਾਂ ਆ ਰਹੇ ਹਾਂ ਸੀੜੀਆਂ ਤੋਂ ਨੀਚੇ।
ਹੁਣ ਤੁਸੀਂ ਸਾਡੀ ਬਣਾਇਓ।
ਠੀਕ ਹੈ ਨਾ, ਗਰਮੀ ਬਹੁਤ ਹੀ, ਪਰ ਇੱਕ ਦੂਜੇ ਦਾ ਪਿਆਰ ਹੈ ਜਿਹੜਾ ਖਿੱਚ ਲਿਆਉਂਦਾ ਹੈ। ਚਲੋ ਜੀ, ਹੁਣ ਆਪਾਂ ਚੱਲੇ ਹਾਂ ਆਪਣੇ ਘਰ ਤੇ ਠੀਕ ਹੈ ਜੀ, ਮੈਂ ਫਿਰ ਕੀਤੀ ਬਾਏ।
ਤੇਰੀ ਬਣਾਉਣੀ।
ਇੱਧਰ ਅਮਿਤ ਵਰੁਣ ਨੂੰ ਮਿਲਣ ਡਿਆ ਸੀ, ਕਹਿੰਦਾ ਤੂੰ ਚੱਲਿਆ ਤੇ ਮੇਰਾ ਜੀਅ ਨਹੀਂ ਲੱਗਣਾ, ਤੇ ਉਹ ਰੋਣ ਹੀ ਲੱਗ ਪੈਣ ਲੱਗਾ ਸੀ, ਹਾਏ ਤੂੰ ਚੱਲ ਚੱਲਿਆ।
ਬਾਏ। ਹਾਂ ਹੁਣ Bye bye.